ਹੋਲੀ ਦੇ ਪਵਿੱਤਰ ਤਿਉਹਾਰ ਦੀਆਂ ਬਹੁਤ-ਬਹੁਤ ਵਧਾਈਆਂ। ਇਹ ਰੰਗਾਂ ਭਰਿਆ ਤਿਉਹਾਰ ਤੁਹਾਡੀ ਜ਼ਿੰਦਗੀ ਦੇ ਵਿੱਚ ਖੁਸ਼ੀਆਂ ਦੇ ਰੰਗ ਹਮੇਸ਼ਾ ਹੀ ਪ੍ਰਮਾਤਮਾ ਬਰਕਰਾਰ ਰੱਖੇ, ਹਮੇਸ਼ਾ ਹੀ ਰੰਗਾਂ ਭਰਿਆ ਤਿਉਹਾਰ ਤੁਹਾਡੀ ਜ਼ਿੰਦਗੀ 'ਚ ਖੁਸ਼ੀਆਂ ਲੈ ਕੇ ਆਵੇ। ਮੈਂ ਹੁਣੇ ਹੀ ਅਮ੍ਰਿਤਸਰ ਦੇ ਪਰਿਵਾਰਾਂ ਦੇ ਨਾਲ ਅ, ਦੁਰਗਿਆਣਾ ਤੀਰਥ ਵਿਖੇ ਹੋਲੀ ਖੇਡ ਕੇ ਆਏ ਹਾਂ ਔਰ ਬਹੁਤ ਹੀ ਵਧੀਆ, ਬੜੀਆਂ ਹੀ ਖੁਸ਼ੀਆਂ ਦੇ ਨਾਲ ਉੱਥੇ ਹਰ ਤਰ੍ਹਾਂ ਦੇ ਸਾਡੇ ਭਾਈਚਾਰੇ ਦੇ ਲੋਕ ਪਵਿੱਤਰ ਤਿਉਹਾਰ ਨੂੰ ਮਨਾ ਰਹੇ ਨੇ। ਇਹੀ ਸਾਡੀ ਖੂਬਸੂਰਤੀ ਹੈ, ਇਹੀ ਸਾਡੇ ਰੰਗ ਜਿਹੜੇ ਨੇ ਸਾਡੇ ਸਮਾਜ ਦੇ ਰੰਗ ਦਾ- ਰੰਗ ਅੰਗ ਨੇ, ਸਾਡੇ ਪੰਜਾਬ ਦਾ ਅੰਗ ਨੇ। ਮੈਂ ਇਸ ਪਵਿੱਤਰ ਤਿਉਹਾਰ ਦੀਆਂ ਜਿੱਥੇ ਅਮ੍ਰਿਤਸਰ ਵਾਸੀਆਂ ਨੂੰ, ਪੰਜਾਬ ਵਾਸੀਆਂ ਨੂੰ ਬਹੁਤ-ਬਹੁਤ ਵਧਾਈ ਦਿੰਦਾ। ਹੋਲਾ ਮਹੱਲਾ ਜਿਹੜਾ ਕਿ ਅਨੰਦਪੁਰ ਸਾਹਿਬ ਵਿਖੇ ਬੜੇ ਵੱਡੀ ਤਾਦਾਦ ਦੇ ਵਿੱਚ ਦੇਸ਼ ਵਿਦੇਸ਼ ਪੰਜਾਬ ਦੇ ਵਿੱਚੋਂ ਸੰਗਤ ਲਗਾਤਾਰ ਦੋ ਹਫ਼ਤੇ ਲਗਾਤਾਰ ਉੱਥੇ ਦਰਸ਼ਨਾਂ ਨੂੰ ਆਉਂਦੀ ਹੈ। ਅੱਜ ਇੱਥੇ ਵੱਡਾ ਹੋਲਾ ਮਹੱਲਾ ਮਨਾਇਆ ਜਾ ਰਿਹਾ। ਮੈਂ ਉਹਦੀਆਂ ਵੀ ਬਹੁਤ-ਬਹੁਤ ਵਧਾਈ ਦਿੰਦਾ। ਕੱਲ ਅਸੀਂ ਉੱਥੇ ਨਤਮਸਤਕ ਹੋ ਕੇ ਆਏ ਸਾਂ। ਇਹ ਜਿਹੜੇ ਤਿਉਹਾਰ ਨੇ, ਪ੍ਰਮਾਤਮਾ ਇਸੇ ਤਰ੍ਹਾਂ ਜ਼ਿੰਦਗੀਆਂ ਦੇ ਵਿੱਚ, ਸਭਨਾਂ ਦੀਆਂ ਜ਼ਿੰਦਗੀਆਂ ਦੇ ਵਿੱਚ ਰੰਗ ਜਿਹੜਾ ਹੈ ਉਹ ਬਰਕਰਾਰ ਰੱਖੇ, ਸਭਨਾਂ ਦੀਆਂ ਜ਼ਿੰਦਗੀਆਂ ਦੇ ਵਿੱਚ ਖੁਸ਼ੀਆਂ ਦੇ ਰੰਗ ਜਿਹੜੇ ਉਹ ਹਮੇਸ਼ਾ ਹੀ ਭਰੇ ਰਹਿਣ।